ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਹਾਜ਼ਰ ਹਾਂ ਹਰਜੀਤ ਕੌਰ ਦੁਆਰਾ ਲਿਖਿਆ ਗਿਆ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ 21ਵਾਂ ਲੈ ਕੇ। ਉਮੀਦ ਹੈ ਤੁਹਾਨੂੰ ਇਹ ਭਾਗ ਵਧੀਆ ਲੱਗੇਗਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਆਓ ਸ਼ੁਰੂ ਕਰੀਏ। ਅਵਨੀਸ਼ ਕਹਿੰਦਾ ਕਿ ਗੱਲ ਦੱਸ ਬੇਟਾ, ਤੂੰ ਤਾਂ ਗੱਡੀ ਬੜੇ ਆਰਾਮ ਨਾਲ ਚਲਾਉਂਦਾ ਆ, ਪਰ ਅੱਜ ਤੂੰ ਕਿਵੇਂ ਗੱਡੀ ਟਰੱਕ ਵਿੱਚ ਮਾਰ ਦਿੱਤੀ? ਟਰੱਕ ਵਾਲਾ ਕਹਿ ਰਿਹਾ ਸੀ ਕਿ ਮੇਰੀ ਕੋਈ ਗਲਤੀ ਨਹੀਂ ਸੀ। ਰੋਹਨ, ਪਾਪਾ ਗਲਤੀ ਮੇਰੀ ਹੀ ਸੀ, ਪਤਾ ਨਹੀਂ ਕਿਵੇਂ ਇੱਕਦਮ ਗੱਡੀ ਦਾ ਬੈਲੈਂਸ ਵਿਗੜ ਗਿਆ ਤੇ ਗੱਡੀ ਟਰੱਕ ਵਿੱਚ ਜਾ ਵੱਜੀ। ਅਵਨੀਸ਼, ਮੈਂ ਸਮਝਦਾ ਹਾਂ ਕਿ ਤੂੰ ਇਸ ਰਿਸ਼ਤੇ ਤੋਂ ਪਰੇਸ਼ਾਨ ਹੋਵੇਂਗਾ, ਤਾਂ ਹੀ ਤੇਰਾ ਧਿਆਨ ਗੱਡੀ ਵੱਲ ਨਹੀਂ ਸੀ। ਰੋਹਨ ਸੋਚਦਾ ਆ ਕਿ ਬਹੁਤ ਔਖਾ ਹੁੰਦਾ ਹੈ ਉਸ ਨੂੰ ਭੁੱਲ ਜਾਣਾ ਜਿਸ ਨੂੰ ਪਿਆਰ ਕਰਦੇ ਹੋਏ, ਪਰ ਉਹ ਕਹਿੰਦਾ, ਪਾਪਾ ਇਹੋ ਜਿਹੀ ਕੋਈ ਗੱਲ ਨਹੀਂ, ਜੇ ਮੈਂ ਪਰੇਸ਼ਾਨ ਹੁੰਦਾ ਤਾਂ ਮੈਂ ਹਾਂ ਹੀ ਨਹੀਂ ਸੀ ਕਰਨੀ। ਸੋਨੂ ਤੇ ਕੀਰਤ ਵੀ ਰੋਹਨ ਨੂੰ ਮਿਲਦੇ ਹਨ ਤੇ ਕੀਰਤ ਰੋਹਨ ਨੂੰ ਵੇਖ ਕੇ ਅੱਖਾਂ ਭਰ ਲੈਂਦੀ ਆ। ਤਾਂ ਰੋਹਨ ਕਹਿੰਦਾ ਆ ਕਿ ਤੇਰਾ ਵੀਰਾ ਬੜਾ ਸਟਰੋਂਗ ਆ ਤੇ ਇੰਨੀਆਂ ਕੁ ਸੱਟਾਂ ਦੀ ਪਰਵਾਹ ਨਹੀਂ ਕਰਦਾ। ਅਵਨੀਸ਼ ਉਹਨਾਂ ਤਿੰਨਾਂ ਨੂੰ ਕਹਿੰਦਾ ਕਿ ਤੁਸੀਂ ਸਾਰੇ ਘਰ ਜਾਓ, ਮੈਂ ਰੋਹਨ ਕੋਲ ਰਹਿਣਾ ਆ, ਸਾਰਿਆਂ ਨੇ ਇੱਥੇ ਕੀ ਕਰਨਾ ਹੈ। ਸੁਸ਼ਮਾ ਕਹਿੰਦੀ ਹੈ ਕਿ ਮੈਂ ਵੀ ਇੱਥੇ ਹੀ ਰੁਕਦੀ ਹਾਂ। ਸੋਨੂ ਤੇ ਕੀਰਤ ਆਪਣੇ ਘਰ ਚਲੇ ਜਾਂਦੇ ਹਨ। ਇਹਨਾਂ ਨੇ ਵਿਮੇ ਦਾ ਵੀ ਪਤਾ ਕਰਨਾ ਹੈ। ਸੋਨੂ ਤੇ ਕੀਰਤ ਘਰ ਜਾਂਦੇ ਹਨ ਤਾਂ ਘਰ ਰੇਨੂ ਤੋਂ ਬਿਨਾਂ ਕੋਈ ਨਹੀਂ ਸੀ। ਸੋਨੂ ਬਲਰਾਜ ਨੂੰ ਫੋਨ ਕਰਕੇ ਪੁੱਛਦਾ ਹੈ ਕਿ ਪਾਪਾ, ਭਾਬੀ ਦਾ ਕੁਝ ਪਤਾ ਲੱਗਾ ਕਿ ਨਹੀਂ, ਤੁਸੀਂ ਕਿੱਥੇ ਹੋ? ਬਲਰਾਜ ਕਹਿੰਦਾ ਕਿ ਵਿਮੇ ਦਾ ਅਜੇ ਕੋਈ ਪਤਾ ਨਹੀਂ, ਮੈਂ ਵਿਪਨ ਹੋਰਾਂ ਦੀ ਗੱਡੀ ਵਿੱਚ ਹਾਂ, ਅਸੀਂ ਵਿਮੇ ਨੂੰ ਲੱਭ ਰਹੇ ਹਾਂ, ਪੁਲਿਸ ਵੀ ਸਾਡੇ ਨਾਲ ਆ। ਉਹ ਕਹਿੰਦੇ ਹਨ ਕਿ ਕੋਈ ਸੁਰਾਖ ਮਿਲੇ ਕਿ ਵਿਮੀ ਕਿੱਥੇ ਗਈ ਆ, ਉਹ ਵੀ ਤਾਂ ਹੀ ਲੱਭ ਸਕਣਗੇ। ਰਾਤ ਕਾਫੀ ਹੋ ਗਈ ਸੀ, ਇਸ ਕਰਕੇ ਸ਼ੀਲਾ ਘਰ ਚਲੀ ਗਈ ਸੀ। ਕੀਰਤ ਨੇ ਰੋਟੀ ਪਕਾਈ ਤੇ ਉਹਨਾਂ ਦੋਵਾਂ ਨੇ ਖਾਧੀ। ਕੀਰਤ ਬਲਰਾਜ ਨੂੰ ਫੋਨ ਕਰਕੇ ਕਹਿੰਦੀ ਕਿ ਪਾਪਾ ਤੁਸੀਂ ਸਾਰੇ ਘਰ ਆ ਕੇ ਰੋਟੀ ਖਾ ਲਓ, ਇਸ ਵੇਲੇ ਤੁਸੀਂ ਵਿਮੀ ਦੀਦੀ ਨੂੰ ਕਿੱਥੇ ਲੱਭੋਗੇ, ਸਵੇਰੇ ਹੀ ਕੁਝ ਪਤਾ ਚੱਲੇਗਾ। ਅਸ਼ੋਕ ਹੋਰੀਂ ਬਲਰਾਜ ਨੂੰ ਛੱਡ ਕੇ ਜਾਣ ਲੱਗੇ ਤਾਂ ਕੀਰਤ ਕਹਿੰਦੀ, ਆਂਟੀ ਅੰਕਲ ਰੋਟੀ ਬਣੀ ਆ, ਤੁਸੀਂ ਵੀ ਖਾ ਲਓ। ਅਸ਼ੋਕ ਕਹਿੰਦਾ, ਬੇਟਾ ਰੋਟੀ ਸਾਨੂੰ ਕਿੱਥੇ ਲੰਘਦੀ ਆ, ਮੇਰੀ ਧੀ ਪਤਾ ਨਹੀਂ ਕਿਸ ਹਾਲ ਵਿੱਚ ਹੋਵੇਗੀ, ਨਿੱਕੀ ਬੱਚੀ ਵੀ ਨਾਲ ਆ, ਤੇ ਉਹ ਰੋਣ ਲੱਗ ਪੈਂਦਾ ਹੈ। ਬਲਰਾਜ ਕਹਿੰਦਾ ਕਿ ਭਾਈ ਸਾਹਿਬ ਵਿਮੀ ਠੀਕ ਹੋਵੇਗੀ, ਤੁਸੀਂ ਦੋ ਦੋ ਫੁਲਕੇ ਖਾ ਲਵੋ। ਕੀਰਤ, ਮੈਂ ਤਾਂ ਭੁੱਲ ਹੀ ਗਿਆ ਸੀ, ਰੋਹਨ ਘਰ ਆ ਗਿਆ? ਕੀਰਤ, ਪਾਪਾ ਜੀ ਉਸ ਦਾ ਐਕਸੀਡੈਂਟ ਹੋ ਗਿਆ ਸੀ, ਉਹ ਹਸਪਤਾਲ ਵਿੱਚ ਐਡਮਿਟ ਆ, ਮੰਮੀ ਪਾਪਾ ਉਸ ਕੋਲ ਹਨ। ਬਲਰਾਜ, ਜ਼ਿਆਦਾ ਸੱਟ ਤਾਂ ਨਹੀਂ ਲੱਗੀ? ਅਸ਼ੋਕ ਵੀ ਰੋਹਨ ਬਾਰੇ ਪੁੱਛਦਾ ਆ। ਕੀਰਤ ਕਹਿੰਦੀ ਹੈ ਕਿ ਪਾਪਾ ਜੀ ਬਚਾਅ ਹੋ ਗਿਆ, ਉਂਝ ਕਈ ਥਾਵਾਂ ਤੇ ਸੱਟਾਂ ਲੱਗੀਆਂ ਹਨ। ਕੀਰਤ ਮਨ ਹੀ ਮਨ ਸੋਚਦੀ ਆ ਕਿ ਵੀਰਾ ਮੰਗਣੀ ਤੋਂ ਬਾਅਦ ਜ਼ਰੂਰ ਵਿਮੀ ਦੇ ਖਿਆਲਾਂ ਵਿੱਚ ਗੁਆਚਿਆ ਹੋਵੇਗਾ, ਤਾਂ ਹੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਸਵੇਰੇ ਸੰਪੂਰਨ ਸਿੰਘ ਦੇ ਘਰ ਅਖਬਾਰ ਆਇਆ ਤਾਂ ਵਿੰਮੀ ਅਖਬਾਰ ਲੈ ਕੇ ਪੜ੍ਹਨ ਲੱਗੀ ਤਾਂ ਉਸ ਵਿੱਚ ਲੁਧਿਆਣੇ ਦੇ ਡੀਸੀ ਸਾਹਿਬ ਦੇ ਐਕਸੀਡੈਂਟ ਦੀ ਖਬਰ ਲੱਗੀ ਵੇਖ ਉਹ ਇੱਕਦਮ ਘਬਰਾ ਗਈ ਤੇ ਜਦੋਂ ਉਸਨੇ ਰੋਹਨ ਦਾ ਨਾਂ ਪੜ੍ਹਿਆ ਤਾਂ ਉਸ ਦੀ ਜਾਨ ਹੀ ਨਿਕਲ ਗਈ। ਉਹ ਸੋਚਦੀ ਆ ਕਿ ਉਹ ਕਿਵੇਂ ਪਤਾ ਕਰੇ ਕਿ ਰੋਹਨ ਠੀਕ ਹੈ ਕਿ ਨਹੀਂ। ਉਹ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ, ਉਸ ਨੂੰ ਕੁਝ ਨਾ ਹੋਵੇ, ਮੇਰੀ ਉਮਰ ਵੀ ਉਹਨੂੰ ਲੱਗ ਜਾਵੇ। ਪਰ ਉਸਦੇ ਮਨ ਨੂੰ ਚੈਨ ਨਹੀਂ ਆਉਂਦਾ। ਉਹ ਸੋਚਦੀ ਆ ਕਿ ਮੈਂ ਕੀਰਤ ਨੂੰ ਫੋਨ ਕਰ ਲਵਾਂ, ਪਰ ਕੀਰਤ ਨੂੰ ਪਤਾ ਲੱਗ ਗਿਆ ਕਿ ਮੈਂ ਕਿੱਥੇ ਆ ਤਾਂ ਉਸਨੇ ਇਸ ਘਰ ਦੱਸ ਦੇਣਾ ਆ। ਮੈਂ ਹੁਣ ਉਸ ਘਰ ਵਿੱਚ ਦੁਬਾਰਾ ਨਹੀਂ ਜਾਣਾ ਚਾਹੁੰਦੀ। ਕੀ ਕਰਾਂ ਮੈਂ? ਜਿੰਨਾ ਦੇਰ ਮੈਨੂੰ ਰੋਹਨ ਬਾਰੇ ਪਤਾ ਨਹੀਂ ਲੱਗਦਾ, ਮੇਰੇ ਦਿਲ ਨੂੰ ਚੈਨ ਨਹੀਂ ਆਉਣਾ। ਉਹ ਸੋਚ-ਸੋਚ ਕੇ ਸੰਪੂਰਨ ਸਿੰਘ ਹੋਰਾਂ ਦੇ ਲੈਂਡਲਾਈਨ ਫੋਨ ਤੋਂ ਰੋਹਨ ਦੇ ਫੋਨ ਤੇ ਹੀ ਫੋਨ ਕਰ ਲੈਂਦੀ ਆ। ਰੋਹਨ ਦੇ ਕੋਲ ਉਸਦੇ ਪਾਪਾ ਸਨ। ਉਹ ਫੋਨ ਉਠਾਉਂਦੇ ਹਨ ਤੇ ਪੁੱਛਦੇ ਹਨ ਕਿ ਕੌਣ ਬੋਲ ਰਿਹਾ ਆ? ਬਿੰਮੀ ਕਹਿੰਦੀ, ਸਰ, ਮੈਂ ਡੀਸੀ ਸਾਹਿਬ ਦੇ ਆਫਿਸ ਤੋਂ ਬੋਲ ਰਹੀ ਹਾਂ, ਸਰ ਤੋਂ ਕੰਮ ਬਾਰੇ ਪੁੱਛਣਾ ਸੀ। ਬਲਰਾਜ ਕਹਿੰਦਾ ਆ ਕਿ ਉਸ ਦਾ ਐਕਸੀਡੈਂਟ ਹੋ ਗਿਆ ਆ, ਉਹ ਅਜੇ ਕਿਸੇ ਨਾਲ ਗੱਲ ਨਹੀਂ ਕਰ ਸਕਦਾ। ਵਿੰਮੀ ਕਹਿੰਦੀ ਆ ਕਿ ਸਰ ਠੀਕ ਹਨ, ਜ਼ਿਆਦਾ ਸੱਟ ਤਾਂ ਨਹੀਂ ਲੱਗੀ ਨਾ? ਅਵਨੀਸ਼ ਕਹਿੰਦਾ ਆ ਕਿ ਸੱਟਾਂ ਤਾਂ ਕਾਫੀ ਲੱਗੀਆਂ ਹਨ, ਪਰ ਹੁਣ ਕੁਝ ਠੀਕ ਆ, ਕੁਝ ਦਿਨਾਂ ਵਿੱਚ ਠੀਕ ਹੋ ਜਾਵੇਗਾ। ਇਹ ਗੱਲ ਸੁਣਨ ਤੋਂ ਬਾਅਦ ਵਿੰਮੀ ਫੋਨ ਕੱਟ ਦਿੰਦੀ ਆ ਤੇ ਸੋਚਦੀ ਆ ਕਿ ਚਲੋ ਸ਼ੁਕਰ ਆ ਰੋਹਨ ਨੇ ਫੋਨ ਨਹੀਂ ਚੁੱਕਿਆ, ਹੁਣ ਕਿਸੇ ਨੂੰ ਮੇਰੇ ਬਾਰੇ ਪਤਾ ਨਹੀਂ ਲੱਗੇਗਾ ਤੇ ਮੈਨੂੰ ਰੋਹਨ ਬਾਰੇ ਪਤਾ ਲੱਗ ਗਿਆ ਕਿ ਉਹ ਠੀਕ ਆ। ਸੁਰਜੀਤ ਕਹਿੰਦੀ ਆ ਕਿ ਪੁੱਤਰ, ਕਿਸ ਨਾਲ ਗੱਲ ਕਰ ਰਹੀ ਸੀ? ਤਾਂ ਵਿੰਮੀ ਕਹਿੰਦੀ ਹੈ ਕਿ ਮੰਮੀ ਜੀ, ਮੈਂ ਉੱਥੇ ਡੀਸੀ ਦਫ਼ਤਰ ਫੋਨ ਕੀਤਾ ਸੀ, ਕੁਝ ਕੰਮ ਸੀ। ਸਕੂਲ ਖੁੱਲਣ ਤੇ ਸੰਪੂਰਨ ਸਿੰਘ ਵਿੰਮੀ ਨਾਲ ਸਕੂਲ ਜਾਂਦਾ ਹੈ ਤੇ ਉਹ ਵਿੰਮੀ ਨੂੰ ਸਕੂਲ ਵਿੱਚ ਨੌਕਰੀ ਦੇ ਦਿੰਦੇ ਹਨ। ਤਾਂ ਵਿੰਮੀ ਬਹੁਤ ਖੁਸ਼ ਹੁੰਦੀ ਆ ਕਿ ਉਹ ਕਿਸੇ ਤੇ ਬੋਝ ਨਹੀਂ ਬਣੇਗੀ। ਉਹ ਸੰਪੂਰਨ ਸਿੰਘ ਨੂੰ ਕਹਿੰਦੀ ਹੈ ਕਿ ਪਾਪਾ, ਤੁਹਾਡਾ ਸ਼ੁਕਰੀਆ ਕਿ ਤੁਸੀਂ ਮੈਨੂੰ ਆਪਣੇ ਪੈਰਾਂ ਤੇ ਖਲੋਣ ਵਿੱਚ ਮੇਰੀ ਮਦਦ ਕੀਤੀ। ਉਹ ਵਿੰਮੀ ਦੇ ਸਿਰ ਤੇ ਪਿਆਰ ਨਾਲ ਹੱਥ ਰੱਖਦਾ ਹੋਇਆ ਕਹਿੰਦਾ ਹੈ ਕਿ ਮਰਨੀਏ, ਪਾਪਾ ਜੀ ਵੀ ਕਹਿੰਦੀ ਏ ਤੇ ਫਿਰ ਪਿਓ ਨੂੰ ਸ਼ੁਕਰੀਆ ਵੀ ਕਰਦੀ ਏ, ਮੈਂ ਤਾਂ ਪਿਓ ਦਾ ਫਰਜ਼ ਨਿਭਾਇਆ ਆ। ਇਹ ਸੁਣ ਕੇ ਵਿੰਮੀ ਦੀਆਂ ਅੱਖਾਂ ਭਰ ਆਈਆਂ ਤੇ ਉਹ ਸੋਚਦੀ ਆ ਕਿ ਹੇ ਪ੍ਰਭੂ, ਬੇਸਹਾਰਿਆਂ ਦੀ ਮਦਦ ਕਰਨ ਲਈ ਤੂੰ ਪਤਾ ਨਹੀਂ ਕਿਹੜੇ-ਕਿਹੜੇ ਰੂਪਾਂ ਵਿੱਚ ਆ ਵੜਦਾ ਏ। ਸੁਰਜੀਤ ਕਹਿੰਦੀ, ਧੀਏ, ਮਨ ਹੌਲਾ ਨਾ ਕਰ, ਦੁੱਖ ਸੁੱਖ ਤਾਂ ਕੱਪੜੇ ਹੁੰਦੇ ਹਨ ਜੋ ਸਮੇਂ ਨਾਲ ਬਦਲਦੇ ਰਹਿੰਦੇ ਹਨ, ਹਮੇਸ਼ਾ ਨਹੀਂ ਰਹਿੰਦੇ। ਦੁੱਖ ਤੋਂ ਬਾਅਦ ਸੁੱਖ ਨੇ ਆਉਣਾ ਹੀ ਹੁੰਦਾ ਆ। ਵਿੰਮੀ ਕਹਿੰਦੀ, ਪਰ ਮਾਂ, ਮੇਰੇ ਕਰਮਾਂ ਵਿੱਚ ਤਾਂ ਰੱਬ ਸੁੱਖ ਲਿਖਣਾ ਹੀ ਭੁੱਲ ਗਿਆ ਸੀ। ਸੁਰਜੀਤ, ਨਾ ਧੀਏ, ਇਸ ਤਰ੍ਹਾਂ ਨਹੀਂ ਬੋਲਦੇ, ਜੇ ਜ਼ਿਆਦਾ ਦੁੱਖ ਆਵੇ ਤਾਂ ਸੁੱਖ ਵੀ ਜ਼ਿਆਦਾ ਹੀ ਆਉਂਦੇ ਹਨ। ਵਾਹਿਗੁਰੂ ਜੀ ਤੇਰੀ ਝੋਲੀ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਨਾਲ ਭਰ ਦੇਣ। ਵਿਮੀ ਨੂੰ ਮਾਂ ਵਾਂਗ ਅਸੀਸਾਂ ਦਿੰਦੀ ਸੁਰਜੀਤ ਨੂੰ ਵੇਖ ਉਸ ਨੂੰ ਆਪਣੀ ਮਾਂ ਦਾ ਪਿਆਰ ਆਉਂਦਾ ਹੈ, ਜਿਸ ਨੇ ਕਦੀ ਧੀ ਵਾਂਗ ਪਿਆਰ ਕੀਤਾ ਹੀ ਨਹੀਂ। ਪਰ ਮੇਰੇ ਪਾਪਾ ਤਾਂ ਮੇਰੇ ਲਈ ਪਰੇਸ਼ਾਨ ਹੁੰਦੇ ਹੋਣਗੇ। ਮਾਂ ਦੇ ਕਹੇ ਲੱਗ ਮੇਰੀ ਗੱਲ ਉਹਨੇ ਵੀ ਕਿਹੜਾ ਸੁਣੀ ਸੀ। ਬਿਨਾਂ ਕਿਸੇ ਗਲਤੀ ਦੇ ਮੈਨੂੰ ਜ਼ਿੰਦਗੀ ਭਰ ਦੀ ਸਜ਼ਾ ਦੇ ਦਿੱਤੀ। ਮੇਰੀ ਜ਼ਿੰਦਗੀ ਨੂੰ ਮੇਰੇ ਤੋਂ ਦੂਰ ਕਰ ਮੇਰੀਆਂ ਖੁਸ਼ੀਆਂ ਹੀ ਮੇਰੇ ਤੋਂ ਖੋਹ ਲਈਆਂ ਸੀ। ਉਧਰ ਵਿਮੀ ਦੇ ਕਿਤੇ ਨਾ ਮਿਲਣ ਕਰਕੇ ਅਸ਼ੋਕ ਸੋਚਦਾ ਆ ਕਿ ਮੈਂ ਆਪਣੀ ਧੀ ਦਾ ਗੁਨਹਗਾਰ ਹਾਂ, ਮੇਰੇ ਕਰਕੇ ਉਸ ਦੀ ਜ਼ਿੰਦਗੀ ਨਰਕ ਬਣ ਗਈ। ਮੇਰੀ ਧੀ ਨੂੰ ਕੁਝ ਨਾ ਹੋਵੇ, ਮੈਨੂੰ ਇੱਕ ਮੌਕਾ ਮਿਲ ਜਾਵੇ ਤਾਂ ਜੋ ਮੈਂ ਉਸ ਦੀ ਜ਼ਿੰਦਗੀ ਵਿੱਚ ਕੁਝ ਠੀਕ ਕਰ ਸਕਾਂ, ਉਸ ਦੇ ਦੁੱਖਾਂ ਨੂੰ ਘੱਟ ਕਰਕੇ ਉਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆ ਸਕਾਂ। ਕੀਰਤ ਉਹਨਾਂ ਸਾਰਿਆਂ ਲਈ ਰੋਟੀ ਪਾ ਕੇ ਲੈ ਕੇ ਆਉਂਦੀ ਆ ਤਾਂ ਅਸ਼ੋਕ ਕਹਿੰਦਾ ਆ ਕਿ ਮੇਰਾ ਦਿਲ ਨਹੀਂ ਕਰਦਾ ਰੋਟੀ ਖਾਣ ਨੂੰ, ਪਤਾ ਨਹੀਂ ਮੇਰੀ ਬੱਚੀ ਕਿਸ ਹਾਲ ਵਿੱਚ ਹੋਵੇਗੀ। ਬਲਰਾਜ ਕਹਿੰਦਾ ਕਿ ਭਾਈ ਸਾਹਿਬ, ਰੋਟੀ ਖਾ ਲਓ, ਦਿਲ ਨਾ ਵੀ ਕਰੇ ਇਸ ਢਿੱਡ ਵਿੱਚ ਦੋ ਬੁਰਕੀਆਂ ਪਾਵਾਂਗੇ ਤਾਂ ਹੀ ਇਹ ਸਰੀਰ ਚੱਲੇਗਾ। 2 ਘੰਟੇ ਆਰਾਮ ਕਰ ਲਈਏ, ਸਵੇਰੇ ਹੀ ਕੁਝ ਪਤਾ ਚੱਲੇਗਾ। ਮੇਰਾ ਦਿਲ ਕਹਿੰਦਾ ਆ ਕਿ ਵਿਮੀ ਜਿੱਥੇ ਵੀ ਆ ਠੀਕ ਹੋਵੇਗੀ। ਅਸ਼ੋਕ ਕਹਿੰਦਾ ਹੈ ਕਿ ਇਹ ਤਾਂ ਆਪਣੀਆਂ ਕਿਆਸਰਾਈਆਂ ਹੀ ਹਨ, ਆਰਾਮ ਤਾਂ ਹੁਣ ਉਦੋਂ ਹੀ ਆਵੇਗਾ ਜਦੋਂ ਵਿਮੀ ਮਿਲ ਜਾਵੇਗੀ। ਤੇ ਉਹ ਉੱਥੇ ਹੀ ਸੋਫੇ ਤੇ ਢੋਲਾ ਅੱਖਾਂ ਬੰਦ ਕਰਦਾ ਹੈ ਤਾਂ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਗਣ ਲੱਗਦੇ ਹਨ। ਵਿਪਨ ਆਪਣੇ ਪਾਪਾ ਨੂੰ ਜੱਫੀ ਭਰ ਰੋਣ ਲੱਗਦਾ ਹੈ ਤੇ ਕਹਿੰਦਾ ਹੈ ਕਿ ਆਪਾਂ ਜਲਦੀ ਹੀ ਵਿਮੀ ਨੂੰ ਲੱਭ ਲਵਾਂਗੇ। ਨੀਨਾ ਚੁੱਪਚਾਪ ਬੈਠੀ ਸੀ, ਉਹ ਬੋਲਦੀ ਵੀ ਕੀ, ਇਸ ਸਭ ਦੀ ਜ਼ਿੰਮੇਵਾਰ ਉਹੀ ਸੀ। ਬਲਰਾਜ ਰੱਬ ਅੱਗੇ ਬੇਨਤੀ ਕਰਦੇ ਕਿ ਵਿਮੀ ਜਲਦੀ ਲੱਭ ਜਾਵੇ ਤਾਂ ਉਹ ਆਪਣੀ ਧੀ ਬਣਾ ਕੇ ਕੋਈ ਚੰਗਾ ਲੜਕਾ ਲੱਭ ਕੇ ਉਸ ਦਾ ਵਿਆਹ ਕਰ ਦੇਵੇਗਾ ਤਾਂ ਉਸ ਦੀ ਜ਼ਿੰਦਗੀ ਵਿੱਚੋਂ ਦੁੱਖ ਖਤਮ ਹੋ ਜਾਣਗੇ। ਰੇਨੂ ਸੋਚਦੀ ਹੈ ਕਿ ਵਿਮੀ ਕਿਤੇ ਨਾ ਮਿਲੇ, ਜੇ ਉਹ ਲੱਭ ਗਈ ਤਾਂ ਉਸਨੇ ਸਭ ਨੂੰ ਦੱਸ ਦੇਣਾ ਆ ਕਿ ਮੈਂ ਉਸ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਸੀ, ਤੇ ਜੇ ਹੁਣ ਮੇਰੀ ਪੋਲ ਖੁੱਲ ਗਈ ਤਾਂ ਫਿਰ ਮੈਨੂੰ ਕਿਸੇ ਨੇ ਵੀ ਇਸ ਘਰ ਵਿੱਚ ਰਹਿਣ ਨਹੀਂ ਦੇਣਾ। ਰੋਹਨ ਨੂੰ ਨਹੀਂ ਪਤਾ ਸੀ ਕਿ ਵਿਮੀ ਕਿਤੇ ਚਲੀ ਗਈ ਆ। ਉਹ ਹਸਪਤਾਲ ਵਿੱਚ ਪਿਆ ਸੋਚਦਾ ਆ ਕਿ ਵਿਮੀ, ਤੇਰੇ ਬਿਨਾਂ ਜ਼ਿੰਦਗੀ ਜਿਉਣਾ ਬਹੁਤ ਔਖਾ ਆ। ਕਿਸੇ ਹੋਰ ਦੀ ਜ਼ਿੰਦਗੀ ਵਿੱਚ ਆਉਣ ਬਾਰੇ ਸੋਚ ਕੇ ਹੀ ਮੇਰਾ ਕੀ ਹਾਲ ਹੋ ਗਿਆ ਆ। ਜੇ ਕੋਈ ਹੋਰ ਲੜਕੀ ਮੇਰੀ ਜ਼ਿੰਦਗੀ ਵਿੱਚ ਆ ਗਈ ਤਾਂ ਉਸ ਨਾਲ ਕਿਵੇਂ ਜ਼ਿੰਦਗੀ ਬਤੀਤ ਕਰਾਂਗਾ? ਤੈਨੂੰ ਕਦੇ ਭੁਲਾ ਨਹੀਂ ਸਕਦਾ ਤੇ ਤੇਰੀ ਯਾਦ ਦਿਲ ਵਿੱਚ ਲੈ ਕੇ ਕਿਸੇ ਹੋਰ ਨਾਲ ਜ਼ਿੰਦਗੀ ਜੀ ਨਹੀਂ ਸਕਦਾ ਤੇ ਆਪਣੇ ਮਾਂ-ਬਾਪ ਨੂੰ ਵੀ ਦੁਖੀ ਨਹੀਂ ਵੇਖ ਸਕਦਾ। ਕੀ ਕਰਾਂ ਮੈਂ ਵਿਮੀ, ਕੀ ਕਰਾਂ ਮੈਂ ਤੇਰੇ ਬਿਨਾਂ?
ਮੇਰਾ ਅਹੁਦਾ, ਮੇਰਾ ਸਭ ਕੁਝ ਕੋਈ ਮਾਇਨੇ ਨਹੀਂ ਰੱਖਦਾ। ਮੇਰੀ ਖੁਸ਼ੀ ਤੇਰੇ ਨਾਲ ਆ, ਤੂੰ ਹੀ ਮੇਰੀ ਜ਼ਿੰਦਗੀ ਆ। ਮੈਂ ਮੰਮੀ ਪਾਪਾ ਨੂੰ ਵਿਆਹ ਤੋਂ ਇਨਕਾਰ ਕਰ ਦੇਵਾਂਗਾ ਤੇ ਤੇਰੇ ਮੰਮੀ ਪਾਪਾ ਦੇ ਪੈਰਾਂ ਤੇ ਡਿੱਗ ਕੇ ਤੇਰਾ ਹੱਥ ਮੰਗ ਲਵਾਂਗਾ। ਤੇਰੀ ਬੇਟੀ ਨੂੰ ਆਪਣੀ ਬੇਟੀ ਦੀ ਤਰ੍ਹਾਂ ਪਾਲਾਂਗਾ। ਹੁਣ ਤਾਂ ਤੇਰੀ ਖੁਸ਼ੀ ਲਈ ਤੇਰੇ ਮੰਮੀ ਪਾਪਾ ਵੀ ਨਾ ਨਹੀਂ ਕਰਨਗੇ। ਸਵੇਰੇ ਸੁਸ਼ਮਾ ਹਸਪਤਾਲ ਆਈ ਤਾਂ ਸ਼ਿਵਾਨੀ ਤੇ ਉਸਦੇ ਮੰਮੀ ਪਾਪਾ ਵੀ ਰੋਹਨ ਦਾ ਪਤਾ ਲੈਣ ਆਏ। ਸੁਸ਼ਮਾ ਨੇ ਉਹਨਾਂ ਨਾਲ ਚੰਗੀ ਤਰ੍ਹਾਂ ਗੱਲ ਹੀ ਨਾ ਕੀਤੀ। ਉਹਨਾਂ ਦੇ ਜਾਣ ਤੋਂ ਅਵਨੀਸ਼ ਸੁਸ਼ਮਾ ਨੂੰ ਕਹਿੰਦਾ ਆ ਕਿ ਤੂੰ ਸ਼ਿਵਾਨੀ ਤੇ ਉਸਦੇ ਮੰਮੀ ਪਾਪਾ ਨਾਲ ਚੰਗੀ ਤਰ੍ਹਾਂ ਬੋਲੀ ਕਿਉਂ ਨਹੀਂ? ਸੁਸ਼ਮਾ ਕਹਿੰਦੀ ਆ ਕਿ ਮੈਂ ਨਹੀਂ ਇਸ ਕੁੜੀ ਨਾਲ ਰੋਹਨ ਦਾ ਰਿਸ਼ਤਾ ਕਰਨਾ, ਇਹ ਕੁੜੀ ਸਾਡੇ ਰੋਹਨ ਲਈ ਠੀਕ ਨਹੀਂ ਆ। ਅਜੇ ਤਾਂ ਰਿਸ਼ਤੇ ਦੀ ਗੱਲ ਹੀ ਚੱਲੀ ਸੀ ਕਿ ਰੋਹਨ ਦਾ ਐਕਸੀਡੈਂਟ ਹੋ ਗਿਆ। ਉਹ ਤਾਂ ਸ਼ੁਕਰ ਆ ਕਿ ਅਜੇ ਮੰਗਣੀ ਨਹੀਂ ਕੀਤੀ। ਅਵਨੀਸ਼ ਕਹਿੰਦਾ ਆ ਕਿ ਤੂੰ ਕਿਹੜੇ ਵਹਿਮਾਂ ਵਿੱਚ ਪਈ ਆ, ਸਾਰੀ ਗੱਲਬਾਤ ਹੋ ਗਈ ਆ, ਹੁਣ ਕਿਵੇਂ ਉਹਨਾਂ ਨੂੰ ਜਵਾਬ ਦੇਵਾਂਗੇ? ਸੁਸ਼ਮਾ ਜਵਾਬ ਦੇਣ ਦੀ ਕੀ ਲੋੜ ਏ, ਕਹਿ ਦਿਆਂਗੇ ਕਿ ਮੁੰਡੇ ਤੇ ਸੱਟਾਂ ਲੱਗੀਆਂ ਹਨ, ਇਸ ਕਰਕੇ ਅਸੀਂ ਅਜੇ ਰਿਸ਼ਤਾ ਨਹੀਂ ਕਰਨਾ। ਅਵਨੀਸ਼ ਕਹਿੰਦਾ ਹੈ ਕਿ ਐਵੇਂ ਕਿਸੇ ਦੀ ਧੀ ਭੈਣ ਨੂੰ ਵੇਖ ਕੇ ਛੱਡਦੇ ਨਹੀਂ ਹੋ ਸਕਦੇ। ਹੋ ਸਕਦਾ ਹੈ ਕਿ ਉਸਦੇ ਕਰਮਾਂ ਕਰਕੇ ਰੋਹਨ ਦਾ ਬਚਾਅ ਹੋ ਗਿਆ, ਨਹੀਂ ਤੇ ਜਿੰਨੀਆਂ ਸੱਟਾਂ ਵੱਜੀਆਂ ਸੀ ਕੁਝ ਵੀ ਹੋ ਸਕਦਾ ਸੀ। ਰੋਹਨ ਵੀ ਕਹਿੰਦਾ ਹੈ ਕਿ ਐਕਸੀਡੈਂਟ ਮੇਰੀ ਗਲਤੀ ਕਰਕੇ ਹੋਇਆ, ਇਸ ਵਿੱਚ ਸ਼ਿਵਾਨੀ ਦਾ ਕੀ ਦੋਸ਼ ਹੋਇਆ? ਪਰ ਉਹ ਮਨ ਹੀ ਮਨ ਚਾਹੁੰਦਾ ਆ ਕਿ ਮੇਰਾ ਰਿਸ਼ਤਾ ਨਾ ਹੀ ਹੋਵੇ ਤਾਂ ਚੰਗਾ ਆ। ਮੈਂ ਮੰਮੀ ਪਾਪਾ ਦੀ ਖੁਸ਼ੀ ਲਈ ਹਾਂ ਤਾਂ ਕਰ ਦਿੱਤੀ, ਪਰ ਮੈਂ ਸ਼ਿਵਾਨੀ ਨਾਲ ਵਿਆਹ ਕਰਵਾ ਕੇ ਉਸ ਨਾਲ ਵੀ ਬੇਇਨਸਾਫੀ ਕਰਾਂਗਾ। ਸੁਸ਼ਮਾ ਕਹਿੰਦੀ ਹੈ ਕਿ ਨਹੀਂ, ਮੈਂ ਨਹੀਂ ਨਹਿਸ਼ ਕੁੜੀ ਆਪਣੇ ਘਰ ਲੈ ਕੇ ਆਉਣੀ, ਬਸ ਮੈਂ ਕਹਿ ਦਿੱਤਾ। ਅਵਨੀਸ਼ ਕਹਿੰਦਾ ਕਿ ਭਲੀਏ ਮਾਨਸੀਏ, ਜੇ ਕੋਈ ਆਪਣੀ ਧੀ ਨੂੰ ਇਸ ਤਰ੍ਹਾਂ ਕਹਿੰਦਾ ਤਾਂ ਆਪਣੇ ਦਿਲ ਤੇ ਕੀ ਬੀਤਦੀ? ਇਸ ਕਰਕੇ ਜਦੋਂ ਰੋਹਨ ਠੀਕ ਹੋਇਆ ਤਾਂ ਇਹਨਾਂ ਦੋਵਾਂ ਦੀ ਰਿੰਗ ਸੈਰੇਮਨੀ ਕਰਕੇ ਵਿਆਹ ਦੀ ਤਾਰੀਖ ਫਿਕਸ ਕਰ ਲੈਣੀ ਹੈ। ਸੁਸ਼ਮਾ ਉਸ ਸਮੇਂ ਚੁੱਪ ਕਰ ਜਾਂਦੀ ਆ, ਪਰ ਜਦੋਂ ਅਗਲੇ ਦਿਨ ਸ਼ਿਵਾਨੀ ਤੇ ਉਸਦੇ ਪਾਪਾ ਰੋਹਨ ਦਾ ਪਤਾ ਲੈਣ ਆਏ ਤਾਂ ਸੁਸ਼ਮਾ ਸ਼ਿਵਾਨੀ ਨੂੰ ਕਹਿੰਦੀ ਆ ਕਿ ਤੂੰ ਕਿਉਂ ਰੋਜ਼ ਹਸਪਤਾਲ ਆ ਜਾਂਦੀ ਆ, ਅਜੇ ਕਿਹੜਾ ਤੁਹਾਡੀ ਮੰਗਣੀ ਹੋਈ ਆ? ਸ਼ਿਵਾਨੀ ਨੂੰ ਬਹੁਤ ਬੁਰਾ ਲੱਗਦਾ ਆ ਕਿ ਉਹ ਤਾਂ ਆਪਣੇ ਹੋਣ ਵਾਲੇ ਪਤੀ ਨੂੰ ਮਿਲਣ, ਉਸ ਦਾ ਹਾਲ ਚਾਲ ਪੁੱਛਣ ਲਈ ਆਉਂਦੀ ਆ, ਇਸ ਨੂੰ ਖੁਸ਼ ਹੋਣਾ ਚਾਹੀਦਾ ਆ, ਪਰ ਇਹ ਤਾਂ ਕਿਵੇਂ ਬੋਲਦੀ ਆ। ਸ਼ਿਵਾਨੀ ਘਰ ਜਾ ਕੇ ਰੋਣ ਲੱਗ ਪਈ ਤੇ ਆਪਣੀ ਮੰਮੀ ਨੂੰ ਕਹਿੰਦੀ ਆ ਕਿ ਰੋਹਨ ਦੀ ਮੰਮੀ ਮੈਨੂੰ ਇਸ ਤਰ੍ਹਾਂ ਬੋਲੇ ਸੀ। ਸ਼ਿਵਾਨੀ ਦੀ ਮੰਮੀ ਕਹਿੰਦੀ ਆ ਕਿ ਰੋਹਨ ਦੀ ਮੰਮੀ ਕੱਲ ਵੀ ਚੰਗੀ ਤਰ੍ਹਾਂ ਗੱਲ ਨਹੀਂ ਕਰਦੀ ਸੀ। ਸ਼ਿਵਾਨੀ ਦੇ ਪਾਪਾ ਕਹਿੰਦੇ ਹਨ ਕਿ ਰੋਹਨ ਦੇ ਪਾਪਾ ਤਾਂ ਵਧੀਆ ਗੱਲਬਾਤ ਕਰਦੇ ਸੀ, ਪਰ ਜੇ ਉਸ ਦੀ ਮਾਂ ਹੁਣੇ ਹੀ ਇਸ ਤਰ੍ਹਾਂ ਕਰ ਰਹੀ ਆ ਤਾਂ ਵਿਆਹ ਤੋਂ ਬਾਅਦ ਸ਼ਿਵਾਨੀ ਨੂੰ ਤੰਗ ਕਰੇਗੀ।
ਰਿਸ਼ਤਾ ਤਾਂ ਸਗੋਂ ਸਾਨੂੰ ਨਹੀਂ ਕਰਨਾ ਚਾਹੀਦਾ। ਮੁੰਡੇ ਦਾ ਐਕਸੀਡੈਂਟ ਹੋਇਆ ਆ, ਲੱਤਾਂ ਬਾਹਾਂ ਤੁੜਾ ਕੇ ਬੈਠਾ ਆ। ਸ਼ਿਵਾਨੀ ਕਹਿੰਦੀ ਆ ਕਿ ਪਾਪਾ, ਰੋਹਨ ਦਾ ਸੁਭਾਅ ਤਾਂ ਵਧੀਆ ਲੱਗਦਾ ਸੀ। ਉਸ ਦਿਨ ਤਾਂ ਉਸ ਦੀ ਮੰਮੀ ਤੇ ਭੈਣ ਵੀ ਬੜਾ ਵਧੀਆ ਬੋਲਦੀਆਂ ਸਨ। ਹੁਣ ਪਤਾ ਨਹੀਂ ਉਸ ਦੀ ਮੰਮੀ ਨੂੰ ਕੀ ਹੋ ਗਿਆ। ਸ਼ਿਵਾਨੀ ਦੇ ਪਾਪਾ ਕਹਿੰਦੇ ਹਨ ਕਿ ਹੁਣ ਅਸੀਂ ਰੋਹਨ ਦਾ ਪਤਾ ਲੈਣ ਨਹੀਂ ਜਾਵਾਂਗੇ। ਜੇ ਉਹਨਾਂ ਨੇ ਰਿਸ਼ਤਾ ਕਰਨਾ ਹੋਵੇਗਾ ਤਾਂ ਉਹੀ ਸਾਡੇ ਕੋਲ ਆਉਣਗੇ। ਕੀਰਤ ਤੇ ਸੋਨੂ 2 ਦਿਨ ਬਾਅਦ ਹਸਪਤਾਲ ਆਏ ਤਾਂ ਰੋਹਨ ਕਹਿੰਦਾ ਕਿ ਮੇਰੀ ਭੈਣ ਤੇ ਜੀਜੇ ਕੋਲ ਤਾਂ ਇੰਨਾ ਵੀ ਟਾਈਮ ਨਹੀਂ ਕਿ ਰੋਜ਼ ਮੈਨੂੰ ਮਿਲਣ ਹੀ ਆ ਜਾਣ। ਮੈਂ ਇੱਥੇ ਪਿਆ ਬੋਰ ਹੋ ਜਾਣਾ ਆ। ਅੱਜ ਤੀਜੇ ਦਿਨ ਮੇਰੇ ਕੋਲ ਆਉਣ ਦਾ ਤੁਹਾਡਾ ਟਾਈਮ ਲੱਗਾ ਆ। ਕੀਰਤ ਕਹਿੰਦੀ ਹੈ ਕਿ ਵੀਰੇ, ਅਸੀਂ ਤਾਂ ਬਹੁਤ ਪਰੇਸ਼ਾਨ ਆ, ਵਿਮੀ ਪਤਾ ਨਹੀਂ ਕਿੱਥੇ ਚਲੇ ਗਈ ਆ। ਸਾਰੇ ਉਸ ਨੂੰ ਲੱਭਣ ਵਿੱਚ ਲੱਗੇ ਹਨ। ਸਾਡੀ ਤਾਂ ਦੁਕਾਨ ਤੇ ਵੀ ਨੌਕਰ ਹੀ ਬੈਠਦੇ ਹਨ, ਇਸ ਕਰਕੇ ਸਾਡਾ ਆਉਣ ਦਾ ਟਾਈਮ ਹੀ ਨਹੀਂ ਸੀ। ਰੋਹਨ ਇੱਕਦਮ ਘਬਰਾਹਟ ਵਿੱਚ ਕਹਿੰਦਾ ਆ ਕਿ ਕਿਉਂ, ਵਿਮੀ ਕਿੱਥੇ ਚਲੇ ਗਈ? ਕਦੋਂ ਦੀ ਗਈ ਆ? ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਸੋਨੂ ਸੋਚਦਾ ਆ ਕਿ ਰੋਹਨ ਆਪ ਠੀਕ ਨਹੀਂ, ਇਸ ਕਰਕੇ ਵਿਮੀ ਦੀ ਗੱਲ ਸੁਣ ਕੇ ਘਬਰਾ ਗਿਆ ਹੋਵੇਗਾ। ਉਹ ਕੀਰਤ ਨੂੰ ਕਹਿੰਦਾ ਆ ਕਿ ਤੂੰ ਪਹਿਲਾਂ ਉਸ ਦਾ ਹਾਲ ਤਾਂ ਪੁੱਛ ਲੈ, ਆਉਂਦਿਆਂ ਹੀ ਸ਼ੁਰੂ ਹੋ ਗਈ। ਰੋਹਨ ਤਾਂ ਅਜੇ ਚੰਗੀ ਤਰ੍ਹਾਂ ਠੀਕ ਨਹੀਂ, ਉਸ ਨੂੰ ਕਿਉਂ ਪਰੇਸ਼ਾਨ ਕਰ ਰਹੀ ਆ? ਰੋਹਨ, ਨਹੀਂ ਪਾਜੀ, ਮੈਂ ਹੁਣ ਠੀਕ ਆ, ਇਹਦੇ ਵਿੱਚ ਪਰੇਸ਼ਾਨੀ ਵਾਲੀ ਗੱਲ ਨਹੀਂ। ਮੈਨੂੰ ਦੱਸਦੇ ਤਾਂ ਕੁਝ ਹੈਲਪ ਹੋ ਜਾਂਦੀ। ਕੀਰਤ ਕਹਿੰਦੀ ਹੈ ਕਿ ਵੀਰੇ, ਤੈਨੂੰ ਕੀ ਦੱਸਣਾ ਸੀ, ਜਦੋਂ ਆਪਾਂ ਸ਼ਿਵਾਨੀ ਨੂੰ ਵੇਖਣ ਗਏ ਤਾਂ ਉਹ ਸਾਡੇ ਮਗਰੋਂ ਹੀ ਕਿਤੇ ਚਲੀ ਗਈ ਤੇ ਸ਼ਾਮ ਨੂੰ ਤੇਰਾ ਐਕਸੀਡੈਂਟ ਹੋ ਗਿਆ। ਅਸੀਂ ਤਾਂ ਸਭ ਨੇ ਦਿਨ ਰਾਤ ਇੱਕ ਕੀਤਾ ਹੋਇਆ ਸੀ, ਪਰ ਵਿਮੀ ਕਿਤੇ ਨਹੀਂ ਮਿਲ ਰਹੀ ਸੀ। ਪੁਲਿਸ ਵੀ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਲੱਭਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ। ਰੋਹਨ ਸੋਚਦਾ ਆ ਕਿ ਉਸ ਦਿਨ ਉਹ ਸ਼ਿਵਾਨੀ ਨਾਲ ਜਦੋਂ ਉਹ ਅਨਾਥ ਆਸ਼ਰਮ ਗਿਆ ਸੀ ਤਾਂ ਉੱਥੇ ਇੱਕ ਲੜਕੀ ਸੀ ਜਿਸ ਨੂੰ ਉਸ ਦਿਨ ਹੀ ਕੋਈ ਅਨਾਥ ਆਸ਼ਰਮ ਵਿੱਚ ਛੱਡ ਗਿਆ ਸੀ, ਜੋ ਪੈਸੇ ਲੈ ਕੇ ਭੱਜ ਗਈ ਸੀ। ਉਸ ਕੋਲ ਬੱਚਾ ਵੀ ਸੀ, ਕਿਤੇ ਉਹ ਵਿਮੀ ਨਾ ਹੋਵੇ। ਪਰ ਵਿਮੀ ਚੋਰੀ ਨਹੀਂ ਕਰ ਸਕਦੀ। ਨਾਲੇ ਅਨਾਥ ਆਸ਼ਰਮ ਵਾਲੇ ਤਾਂ ਕਹਿੰਦੇ ਸਨ ਕਿ ਇਹ ਸ਼ਾਇਦ ਬੋਲ ਨਹੀਂ ਸਕਦੀ। ਉਹ ਕੀਰਤ ਨੂੰ ਪੁੱਛਦਾ ਆ ਕਿ ਉਹ ਉਸੇ ਦਿਨ ਘਰੋਂ ਗਈ ਆ ਜਿਸ ਦਿਨ ਆਪਾਂ ਸ਼ਿਵਾਨੀ ਨੂੰ ਵੇਖਣ ਗਏ ਸੀ? ਕੀਰਤ ਕਹਿੰਦੀ ਆ ਕਿ ਹਾਂ ਵੀਰੇ, ਜਦੋਂ ਤੂੰ ਤੇ ਸ਼ਿਵਾਨੀ ਚਲੇ ਗਏ ਉਸ ਤੋਂ ਬਾਅਦ ਹੀ ਵਿਮੀ ਬਾਰੇ ਸਾਨੂੰ ਘਰੋਂ ਫੋਨ ਆ ਗਿਆ। ਰੋਹਨ, ਮੈਂ ਤੇ ਸ਼ਿਵਾਨੀ ਜਦੋਂ ਅਨਾਥ ਆਸ਼ਰਮ ਗਏ ਸੀ ਤਾਂ ਉੱਥੇ ਇੱਕ ਲੜਕੀ ਸੀ ਜਿਸ ਕੋਲ ਛੋਟਾ ਬੱਚਾ ਸੀ। ਅਨਾਥ ਆਸ਼ਰਮ ਵਾਲੇ ਕਹਿੰਦੇ ਸੀ ਕਿ ਇਹ ਮੰਦਿਰ ਵਿੱਚ ਬੈਠੀ ਸੀ ਤੇ ਇੱਕ ਆਦਮੀ ਤੇ ਔਰਤ ਇਸ ਨੂੰ ਇੱਥੇ ਛੱਡ ਗਏ ਸੀ, ਪਰ ਮੈਂ ਉਸ ਦਾ ਚਿਹਰਾ ਨਹੀਂ ਵੇਖਿਆ ਕਿਉਂਕਿ ਉਸ ਨੇ ਚੁੰਨੀ ਨਾਲ ਮੂੰਹ ਢੱਕਿਆ ਹੋਇਆ ਸੀ।
ਕੀਰਤ ਥੋੜ੍ਹੀ ਆਸ ਹੋਣ ਕਰਕੇ ਖੁਸ਼ ਹੁੰਦੀ ਹੋਈ, ਵੀਰੇ, ਉਹ ਪੱਕਾ ਵਿੰਮੀ ਹੀ ਹੋਵੇਗੀ। ਕਿਹੜਾ ਅਨਾਥ ਆਸ਼ਰਮ ਸੀ? ਰੋਹਨ, ਕੀਰਤ, ਅਨਾਥ ਆਸ਼ਰਮ ਵਾਲੇ ਕਹਿੰਦੇ ਸੀ ਕਿ ਇਹ ਲੜਕੀ ਸ਼ਾਇਦ ਬੋਲ ਨਹੀਂ ਸਕਦੀ। ਸੋਨੂ ਕਹਿੰਦਾ ਹੈ ਕਿ ਕੀ ਪਤਾ ਉਹ ਜਾਣ ਕੇ ਨਾ ਬੋਲਦੀ ਹੋਵੇ ਕਿ ਮੈਨੂੰ ਪੁੱਛਗਿੱਛ ਕਰਨਗੇ। ਰੋਹਨ, ਪਰ ਉਹ ਲੜਕੀ ਅਨਾਥ ਆਸ਼ਰਮ ਵਿੱਚੋਂ 5000 ਰੁਪਏ ਚੋਰੀ ਕਰਕੇ ਭੱਜ ਗਈ ਸੀ, ਜੋ ਉਦੋਂ ਅਸੀਂ ਦਿੱਤੇ ਸਨ, ਤੇ ਉਸਨੇ ਮੈਨੇਜਰ ਨੂੰ ਪੈਸੇ ਰੱਖਦੇ ਵੇਖ ਲਿਆ ਸੀ। ਇਸ ਕਰਕੇ ਮੈਂ ਸੋਚਦਾ ਸੀ ਕਿ ਉਹ ਕੋਈ ਹੋਰ ਲੜਕੀ ਹੋਵੇਗੀ, ਕਿਉਂਕਿ ਵਿਮੀ ਚੋਰੀ ਤਾਂ ਨਹੀਂ ਕਰ ਸਕਦੀ। ਕੀਰਤ, ਪਰ ਵੀਰੇ, ਕਈ ਵਾਰ ਮਜਬੂਰੀ ਵਿੱਚ ਇਹੋ ਜਿਹਾ ਕਦਮ ਚੁੱਕਣਾ ਪੈ ਜਾਂਦਾ ਆ। ਜਦੋਂ ਉਹ ਘਰੋਂ ਗਈ ਤਾਂ ਉਸ ਕੋਲ ਕਿਹੜਾ ਪੈਸੇ ਹੋਣਗੇ, ਇਸ ਕਰਕੇ ਪੈਸੇ ਚੋਰੀ ਕਰ ਲਏ ਹੋਣੇ। ਰੋਹਨ, ਪਰ ਉਸ ਨੂੰ ਘਰੋਂ ਭੱਜਣ ਦੀ ਕੀ ਲੋੜ ਸੀ? ਫਿਰ ਉਹ ਅਨਾਥ ਆਸ਼ਰਮ ਵਿੱਚੋਂ ਕਿਉਂ ਭੱਜੀ? ਕੀਰਤ, ਵੀਰੇ, ਉਹ ਘਰੋਂ ਭੱਜੀ ਨਹੀਂ, ਉਸ ਨੂੰ ਘਰੋਂ ਕੱਢਿਆ ਗਿਆ ਹੈ। ਜਦੋਂ ਕੀਰਤ ਇਹ ਗੱਲ ਕਹਿੰਦੀ ਆ ਤਾਂ ਸੋਨੂ ਉਸ ਵੱਲ ਘੂਰੀ ਵੱਟ ਕੇ ਵੇਖਦਾ ਆ ਤੇ ਕਹਿੰਦਾ, ਉਸ ਨੂੰ ਕਿਸੇ ਨੇ ਘਰੋਂ ਨਹੀਂ ਕੱਢਿਆ, ਉਹ ਆਪੇ ਹੀ ਕਿਤੇ ਚਲੀ ਗਈ ਆ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ।
ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਨਾਵਲ ਨੂੰ ਪੂਰਾ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਇਸ ਨਾਵਲ ਦਾ ਅਗਲਾ ਭਾਗ ਨਵੇਂ ਸੀਜ਼ਨ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ, ਸੀਜ਼ਨ ਨੰਬਰ 2।